ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਕਾਰ ਸੇਵਾ ਸੰਤਾਂ ਵਾਲਿਆਂ ਦੀ ਵੀਡੀਓ ਹੈ। ਬੀਤੇ ਦਿਨੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦੀ ਹੈ। ਇਸ ਵੀਡੀਓ ਦੇ ਪਿੱਛੇ ਕੀ ਰਾਜ ਹੈ, ਆਓ ਸਭ ਤੋਂ ਪਹਿਲਾਂ ਤੁਹਾਨੂੰ ਸਮਝਾ ਦਿੰਦੇ ਹਾਂ। ਦਰਅਸਲ SriAnandpurSahib ਗੜਸ਼ੰਕਰ ਸੜਕ ਦਾ ਕੰਮ ਆਪਣੇ ਪੱਧਰ ਤੇ ਕਾਰ ਸੇਵਾ ਸੰਤਾਂ ਵਾਲਿਆਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ। ਹਾਲਾਂਕਿ ਸਰਕਾਰ ਨੂੰ ਕਈ ਵਾਰ ਇਸ ਸੜਕ ਦੇ ਨਿਰਮਾਣ ਦੇ ਲਈ ਆਖਿਆ ਗਿਆ, ਪਰ ਗੌਰ ਨਾ ਕੀਤੀ ਗਈ ਤੇ ਉਸ ਮਗਰੋਂ ਕਾਰ ਸੇਵਾ ਸੰਤਾਂ ਵਾਲਿਆਂ ਨੇ ਆਪਣੇ ਪੱਧਰ ਤੇ ਇਸ ਸੜਕ ਦਾ ਨਿਰਮਾਣ ਕਾਰਜ ਸ਼ੁਰੂ ਕੀਤਾ, ਪਰ ਮੌਕੇ ਤੇ ਕੁਝ ਜੰਗਲਾਤ ਵਿਭਾਗ ਦੇ ਮੁਲਾਜ਼ਮ ਪਹੁੰਚ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਇਹ ਸੜਕ ਦਾ ਕੰਮ ਰੋਕ ਦਿੱਤਾ ਜਾਵੇ। ਹੁਣ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਦੋਨੋਂ ਧਿਰਾਂ ਦੇ ਵੱਲੋਂ ਗੱਲਬਾਤ ਕਰਕੇ ਇਸ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ ਤੇ ਦੁਬਾਰਾ ਤੋਂ ਇਸ ਸੜਕ ਦਾ ਨਿਰਮਾਣ ਕਾਰਜ ਸ਼ੁਰੂ ਹੋ ਚੁੱਕਾ ਹੈ।
ਤੁਹਾਡਾ ਨਾਮ ਕੀ ਹੈ? ਕੰਮ ਚੱਲਦੇ ਨੂੰ ਬੰਦ ਕਰ ਦਿੱਤਾ ਗਿਆ ਵਾ।
ਵੀਡੀਓ।
ਹਾਂਜੀ, ਪਾ ਦਿਓ।
ਬਾਬਾ ਜੀ ਕਰਿਓ, ਬਾਬਾ ਜੀ ਕਰਿਓ।
ਚਲੋ ਯਾਰ, ਤੁਸੀਂ ਲੋਕਲ ਬੰਦੇ ਰਹੋ ਨਾ ਵੀ ਇੰਨਾ ਨੁਕਸਾਨ ਹੋ ਰਿਹਾ, ਕਿੰਨੇ ਲੋਕ ਮਰ ਚੁੱਕੇ ਆ ਉਦੋਂ।
ਵਿਭਾਗ ਨੂੰ ਦੱਸਣਾ ਬਣਦਾ,
ਮਨਜ਼ੂਰੀ ਲੈਣੀ ਬਣਦੀ, ਦੱਸਣਾ ਦੱਸਣਾ ਨਹੀਂ, ਲਿਖਤੀ ਸਾਡੇ ਕੋਲ ਹਾਂਜੀ।
ਮਨਜ਼ੂਰੀ ਲੈਣੀ ਬਣਦੀ ਆ, ਆਪਾਂ ਮੰਨ ਲੈਂਦੇ ਆ। ਪਰ ਲੇਕਿਨ ਇਹ ਮਨਜ਼ੂਰੀ, ਇਹ ਡਿਪਾਰਟਮੈਂਟ ਤਾਂ ਸਾਰਾ ਸਰਕਾਰ ਦਾ ਹੈ। ਸੜਕ ਵੀ ਸ- ਸਰਕਾਰ ਦੀ ਹੈ, ਫੋਰੈਸਟ ਡਿਪਾਰਟਮੈਂਟ ਵੀ ਸਰਕਾਰ ਦਾ ਹੀ ਹੈ।
ਸਰ, ਬਿਜਲੀ ਮਹਿਕਮਾ ਵੀ ਸਰਕਾਰ ਦਾ, ਅਸੀਂ ਬਿੱਲ ਵੀ ਅਸੀਂ ਦਿੰਦੇ ਆ ਜੀ।
ਸਰ, ਟੋਟਲੀ ਬਿਲਕੁਲ ਮੰਨਦੇ
ਫੋਰੈਸਟ ਵਾਲੇ ਬਿੱਲ ਬਿਜਲੀ ਮਹਿਕਮੇ ਨੂੰ ਦਿੰਦੇ, ਕਿਉਂਕਿ ਉਹ ਬਿਜਲੀ ਮਹਿਕਮਾ ਅੱਧਾ ਫੋਰੈਸਟ ਮਹਿਕਮਾ।
ਬਿਲਕੁਲ ਹਾਂਜੀ।
ਇਹ ਨਹੀਂ ਅਸੀਂ ਕਹਿ ਸਕਦੇ ਵੀ ਉਹ ਸਰਕਾਰ ਦਾ ਉਹ ਵੀ ਮਹਿਕਮਾ ਤੇ ਉਹ- ਉਹਨਾਂ ਨੇ ਆਪਣਾ ਕੰਮ ਕਰਨਾ ਤੇ ਅਸੀਂ ਆਪਣਾ।
ਤੁਸੀਂ ਆਪਣਾ ਕੰਮ ਕਰਨਾ, ਪਰ ਲੇਕਿਨ ਇਸ ਚੀਜ਼ ਦਾ ਕੋਈ ਇਲਾਜ ਹੈ ਕੋਈ?
ਇਲਾਜ ਤਾਂ ਜੀ ਸੰਬੰਧਿਤ ਵਿਭਾਗ ਸੜਕ ਬਣਾਵੇ, ਉਹ ਮਨਜ਼ੂਰੀਆਂ ਲੈ ਕੇ ਲਿਖਤ ਮਹਿਕਮੇ ਕਰਕੇ।
ਫਿਰ ਉਹ ਉਹ ਕਿਵੇਂ ਬਣੂਗੀ? ਮਤਲਬ ਉਹ ਅੱਜ ਤੱਕ, ਮਤਲਬ ਮੈਨੂੰ ਜੰਮੇ ਨੂੰ ਪੈਂਤੀ ਸਾਲ ਹੋ ਗਏ।
ਜਾਮ ਲੱਗ ਜਾਂਦੇ ਮੇਲਿਆਂ ਨੂੰ।
ਬਿਲਕੁਲ ਬਣਨਾ ਚਾਹੀਦਾ ਜੀ।
ਹੋਲਾ ਆ ਗਿਆ, ਘੰਟੇ ਜਾਮ ਲੱਗ ਜਾਂਦਾ।
ਗੱਡੀਆਂ ਦੋ ਪੂਰੀਆਂ ਹੁੰਦੀਆਂ ਨਹੀਂ ਹੈ ਜੀ।
ਪਰ ਸਰਕਾਰ ਨੇ, ਪ੍ਰਸ਼ਾਸਨ ਨੇ ਬੰਦ ਕਰਾਤਾ ਲੀਡਰਾਂ ਦੀ ਪ੍ਰੈਸ਼ਰ ਦੇ ਨਾਲ ਇਹ ਰੋਡ।
ਨਹੀਂ, ਇਹ ਕੰਮ ਜਿਹੜਾ ਪ੍ਰਸ਼ਾਸਨ ਦਾ ਬਾਬੇ ਕਰ ਰਹੇ, ਇਹਨਾਂ ਨੂੰ ਮਾੜੀ ਮੋਟੀ ਸ਼ਰਮ ਹੈ ਇਹਨੂੰ ਸਰਕਾਰ ਨੂੰ? ਦੇਖੋ ਹੈ ਜੀ, ਕਿਸੇ ਨੇ ਕੋਈ ਕੰਮ ਨਹੀਂ ਕੀਤਾ ਹੈ। ਹੁਣ ਜੇ ਬਾਬੇ ਕਰਨ ਲੱਗੇ ਆ ਕੰਮ ਤਾਂ ਇਹਨਾਂ ਨੂੰ ਕੋਈ ਮਾੜੀ ਮੋਟੀ ਸ਼ਰਮ ਚਾਹੀਦੀ ਕਿ ਵਿੱਚ ਅਰਜਨ ਫਸਾ ਰਹੇ ਆ।
ਸੰਗਤ ਨੇ ਇੱਥੇ ਆਣਾ ਹੈ। ਪਹਿਲੇ ਬਣ ਜਾਂਦਾ ਸੀ, ਪਹਿਲਾਂ ਨਾ ਉਹਨਾਂ ਨੇ ਬਣਾਈ ਨਾ ਇਹਨਾਂ ਨੇ।
ਸਾਲ ਹੋ ਗਏ, ਪ੍ਰਸ਼ਾਸਨ ਹੁਣ ਤੱਕ ਨਹੀਂ ਬਣਾਇਆ। ਕੁਝ ਨਹੀਂ ਬਣਾਇਆ। ਪਝੱਤਰ ਸਾਲ ਹੋ ਗਏ ਇਹ ਰੋਡ ਮੈਂ ਕਦੇ ਬਜਰੀ ਨਹੀਂ ਪਈ।
ਕਿਸੇ ਨੇ ਵੀ ਨਹੀਂ ਬਣਾਇਆ ਅੱਜ ਤੱਕ, ਰੋਡ ਆਇਆ ਨਹੀਂ।
ਪਝੱਤਰ ਸਾਲ ਹੋ ਗਏ।